ਪਾਤਸ਼ਾਹ ਜੀ ਦੀਨ ਦੁਨੀਆ ਨੂੰ ਤਾਰਦੇ ਹੋਏ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਦੇ ਘਰ ਵਿੱਚ ਆ ਕਰਕੇ, ਦਇਆ ਦੇ ਘਰ ਵਿੱਚ ਆ ਕਰਕੇ ਮਹਾਰਾਜ ਜੀ ਐਮਨਾਬਾਦ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਜੋ ਬਾਬਰ ਵੱਲੋਂ ਬਹੁਤ ਦੁਰਦਸ਼ਾ ਹੋ ਰਹੇ ਸਨ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਬਰ ਨੂੰ ਜਾਬਰ ਵੀ ਆਖਿਆ ਔਰ ਉਸ ਨੂੰ ਆਪਣਾ ਸਿੱਖ ਵੀ ਬਣਾ ਲਿਆ। ਐਸੇ ਸਤਿਗੁਰੂ ਹਨ ਜਿਸ ਨੂੰ ਐਸੀਆਂ ਲਾਹਨਤਾਂ ਪਾਈਆਂ, ਜਿਸ ਬਾਬਰ ਨੂੰ ਸਤਿਗੁਰੂ ਜੀ ਜਾਬਰ ਆਖਦੇ ਨੇ, ਉਹੀ ਬਾਬਰ ਸਤਿਗੁਰੂ ਜੀ ਦਾ ਸਿੱਖ ਬਣ ਜਾਂਦਾ ਹੈ। ਸਤਿਗੁਰਾਂ ਨੇ ਕਿਹਾ, ਦੇਸ ਨੂੰ ਤੂੰ ਜਿੱਤ ਤਾਂ ਲਵੇਂਗਾ ਪਰ ਉਸ ਅਕਾਲ ਪੁਰਖ ਨੂੰ ਨਹੀਂ ਜਿੱਤ ਸਕਦਾ, ਉਸ ਕਰਤੇ ਨੂੰ ਤੂੰ ਜਿੱਤ ਨਹੀਂ ਸਕਦਾ, ਉਸ ਦੇ ਖੁਦਾ ਦੇ ਭੈ ਵਿੱਚ ਰਾਜ ਕਰਿਓ। ਖੁਦਾ ਦੀ ਬੰਦਗੀ ਕਰਨੀ, ਭੈੜੀਆਂ ਵਾਦੀਆਂ, ਜੂਆ, ਸ਼ਰਾਬ ਆਦਿਕ ਛੱਡ ਦੇਣੀਆਂ। ਬਾਬਰ ਨੇ ਸਤ ਬਚਨ ਕਹਿ ਕੇ ਸਤਕਾਰ ਸਤ ਕਰਤਾਰ ਸਤਿਗੁਰੂ ਪਾਤਸ਼ਾਹ ਜੀ ਦੇ ਨਾਲ ਆ ਕਰਕੇ ਸੀਸ ਨਿਵਾਇਆ। ਸਤਿਗੁਰਾਂ ਤੋਂ ਅਸੀਸ ਲਈ। ਇਹ ਫਿਰ ਮਰਦੇ ਦਮ ਤੱਕ ਪਰਨ ਕੀਤੇ ਇਸਨੇ ਪੂਰੇ। ਇਸ ਤਰ੍ਹਾਂ ਕੁਝ ਸਮਾਂ ਫੇਰ ਲਾਲੋ ਦੇ ਕੋਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਰਹਿ ਕੇ ਸਭ ਲੋਕਾਂ ਨੂੰ ਸੱਚੇ ਮਾਰਗ ਵਿੱਚ ਪਾ ਕੇ ਆਪ ਇੱਥੋਂ ਫਿਰ ਸਤਿਗੁਰੂ ਜੀ ਕਰਤਾਰਪੁਰ ਪੁੱਜੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭਨਾਂ ਨੂੰ ਗੜਬੜ ਬਗਦਾਦ ਨਿਵਾਏ ਕੈ, ਮੱਕਾ ਮਦੀਨਾ ਸਭੇ ਨਿਵਾਇਆ। ਸਿੱਧ 84 ਮੰਡਲੀ ਖਟ ਦਰਸ਼ਨ ਪਾਖੰਡ ਜਿਤਾਇਆ। ਪਾਤਾਲਾਂ ਆਕਾਸ ਲਖ ਜੇਤੀ ਧਰਤੀ ਜਗਤ ਸਬਾਇਆ। ਜੇਤੀ ਨਵਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ। ਦੇਵ ਦਾਨੋ ਰਾਖਸ ਦੈਂਤ ਸਭ ਚਿਤ ਗੁਪਤ ਸਭ ਚਰਨੀ ਲਾਇਆ। ਇੰਦਰਾਸਨ ਅਪਸਰਾਂ ਰਾਗ ਰਾਗਨੀ ਮੰਗਲ ਗਾਇਆ।
ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਹਿੰਦੂ ਮੁਸਲਮਾਨ ਸਭ ਨਿਵਾਇਆ। ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ। ਮੇਰੇ ਪਾਤਸ਼ਾਹ ਜੀ ਫਿਰ ਕਰਤਾਰਪੁਰ ਵਿੱਚ ਆਏ। ਤਾਰਦੇ ਹੋਏ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਫਿਰ ਦੁਨੀਆ ਦਾ ਜਿਹੜਾ ਭੇਖ ਧਾਰਿਆ ਸੀ, ਸਤਿਗੁਰਾਂ ਨੇ ਉਤਾਰਤਾ। ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਸੰਸਾਰੀ ਕੱਪੜੇ ਪਹਿਨ ਲਏ ਫਿਰ ਮਹਾਰਾਜ ਜੀ ਨੇ, ਜਿਵੇਂ ਸੰਸਾਰ ਦੇ ਲੋਕ ਪਾਉਂਦੇ ਹਨ, ਉਵੇਂ ਸਤਿਗੁਰੂ ਜੀ ਨੇ ਫਿਰ ਸੰਸਾਰੀ ਕੱਪੜੇ ਪਹਿਨ ਲਏ। ਉਲਟੀ ਗੰਗਾ ਵਹਾਇਓ ਗੁਰੂ ਦੇ ਪਿਆਰਿਓ, ਗੁਰੂ ਅੰਗਦ ਸਿਰ ਉੱਪਰ ਧਾਰਾ। ਉਤਰੀ ਕੌਲ ਨਾ ਪਾਇਆ ਮਨ ਖੋਟੇ ਆਕੀ ਨਸਿਆਰਾ। ਬਾਣੀ ਮੁਖੋ ਉਚਾਰੀ, ਸਤਿਗੁਰੂ ਜੀ ਨੇ ਫਿਰ ਬਾਣੀ ਮੁਖੋ ਉਚਾਰੀ ਹੈ। ਹੋਏ ਰੁਸਨਾਈ ਮਿਟੇ ਅੰਧਿਆਰਾ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਧੁਨਕਾਰਾ। ਫਿਰ ਸਤਿਗੁਰੂ ਜੀ ਸੋਦਰ ਆਰਤੀ ਗਾਵੀ, ਅੰਮ੍ਰਿਤ ਵੇਲੇ ਜਾਪ ਉਚਾਰਾ। ਗੁਰਮੁਖ ਭਾਰ ਅਰਥਨ ਬਨਤਾਰਾ। ਮਹਾਰਾਜ ਜੀ ਕਰਤਾਰਪੁਰ ਟਿਕੇ ਹੋਏ ਸਨ, ਤਾਂ ਆਪ ਜੀ ਨੂੰ ਪਤਾ ਲੱਗਾ ਕਿ ਅਚਲ ਵਿੱਚ ਸ਼ਿਵਰਾਤਰੀ ਦਾ ਬੜਾ ਭਾਰਾ ਮੇਲਾ ਹੈ, ਉੱਥੇ ਸਾਰੇ ਸਿੱਧ ਜੋਗੀ ਆਉਣਗੇ। ਹੁਣ ਉੱਥੇ ਜੋ ਪਖੰਡ ਹੋਣਾ ਸੀ, ਉਸ ਪਖੰਡ ਨੂੰ ਦੇਖਣ ਵਾਸਤੇ ਸਤਿਗੁਰੂ ਜੀ ਜਾਣਾ ਹੈ ਉੱਥੇ, ਕਿਉਂਕਿ ਵੱਡੇ ਵੱਡੇ ਧਾਮਾਂ ਦੇ ਵਿੱਚ ਸਭ ਪਖੰਡ ਹੁੰਦੇ ਨੇ। ਇਸ ਲਈ ਬੜੇ ਬੜੇ ਮੇਲਿਆਂ ਦੇ ਵਿੱਚ ਪਖੰਡ ਕਰ ਕਰਕੇ ਲੋਕਾਂ ਨੂੰ ਵਿਖਾ ਕੇ ਗੁਰੂ ਦੇ ਪਿਆਰੇ ਲੋਕਾਂ ਨੂੰ ਭੰਬਲ ਭੁੱਸੇ ਪਾਇਆ ਜਾਂਦਾ ਹੈ। ਜਿਸ ਤੇ ਜੋਗੀ ਬਹੁਤ ਇਕੱਠੇ ਹੋਏ ਹਨ, ਲੋਕਾਂ ਤੇ ਆਪਣਾ ਦਬਦਬਾ ਪਾਉਣ ਦੇ ਲਈ ਗਲਤ ਪ੍ਰਚਾਰ ਕਰਕੇ ਜਨਤਾ ਨੂੰ ਆਪਣੇ ਮਗਰ ਲਾਉਣ ਲਈ ਸਤਿਗੁਰੂ ਜੀ ਵੀ ਮੇਲੇ ਵਿੱਚ ਜਾਣ ਲਈ ਤਿਆਰ ਹੋ ਗਏ, ਕਿਉਂਕਿ ਇਹਨਾਂ ਨੇ ਬਹੁਤ ਗਲਤ ਪ੍ਰਚਾਰ ਕੀਤਾ ਸੀ।
ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਹਨ, ਮੇਲਾ ਸੁਨ ਸਿਵਰਾਤ ਦਾ ਬਾਬਾ ਅਚਲ ਵਟਾਲੇ ਆਈ। ਦੇਖਣ ਹੁਣ ਸਾਰੇ ਸਤਿਗੁਰੂ ਜੀ ਹੁਣ ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਪਈ ਲੋਕਾਈ। ਲੱਗੇ ਬਰਸਨ ਲక్ష్ਮੀ ਰਿੱਧ ਸਿੱਧ ਨੌ ਨਿਧ ਸਬਾਈ। ਇੱਥੇ ਭਾਈ ਸਾਹਿਬ ਨੇ ਵਾਰਾਂ ਵਿੱਚ ਐਸਾ ਨਕਸ਼ਾ ਖਿੱਚਿਆ ਹੈ, ਇਸ ਗੋਸ਼ਟ ਦਾ ਕਮਾਲ ਕਰ ਦਿੱਤਾ ਹੈ ਭਾਈ ਸਾਹਿਬ ਜੀ ਨੇ। ਕਹਿੰਦੇ ਮੇਲਾ ਸੁਣ ਸਿਵਰਾਤ ਦਾ ਬਾਬਾ ਅਚਲ ਵਟਾਲੇ ਆਈ। ਬੜਾ ਆਨੰਦ ਤੇ ਸਵਾਦ ਆਉਂਦਾ ਹੈ। ਮੈਂ ਕੇਵਲ ਇੱਥੇ ਇਸ਼ਾਰਾ ਕੀਤਾ ਕਿਉਂਕਿ ਜਗ੍ਹਾ ਦੀ ਬੜੀ ਥੁੜ ਹੈ। ਆਖਰ ਜੋਗੀ ਹਾਰ ਗਏ ਉੱਥੇ। ਫਿਰ ਸਤਿਗੁਰਾਂ ਦੇ ਨਾਲ ਚਰਚਾ ਹੋਇਆ, ਆਪਣਾ ਸਾਰਾ ਤਾਨ ਲਾ ਕੇ ਤੇ ਗੁਰੂ ਮਹਾਰਾਜ ਦੀ ਚਰਨੀ ਡਿੱਗੇ। ਫਿਰ ਸਾਰਿਆਂ ਨੇ ਆਪਣਾ ਤਾਨ ਲਾਇਆ, ਜੋ ਵੀ ਜੋਗ ਮਤ ਸਨ ਉਹ ਦਿਖਾਏ। ਉੱਥੇ ਸਿੱਧ ਵੀ ਪਹੁੰਚੇ ਸਨ, ਸਿੱਧ ਨਾਥ ਸਾਰੇ ਪਹੁੰਚੇ ਸਨ। ਬਹੁਤ ਭਾਰੀ ਸ਼ਿਵਰਾਤਰੀ ਦਾ ਮੇਲਾ ਹੈ। ਜਿਵੇਂ ਸ਼ਿਵਰਾਤਰੀ ਦਾ ਮੇਲਾ ਮਨਾਉਂਦੇ ਨੇ, ਤਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨੇ ਸਤਿਗੁਰੂ ਜੀ ਕੋਈ ਸ਼ਿਵਰਾਤਰੀ ਦੇ ਮੇਲਾ ਨਹੀਂ ਵੇਖਣ ਗਏ। ਜੋ ਮੇਲੇ ਦੇ ਵਿੱਚ ਪਖੰਡ ਹੋ ਰਹੇ ਨੇ ਉਸ ਨੂੰ ਸਤਿਗੁਰੂ ਜੀ ਸੁਧਾਰ ਕਰਨ ਲਈ ਗਏ। ਜਿਹੜੇ ਲੋਕਾਂ ਨੂੰ ਭੰਬਲ ਭੂਸੇ ਪਾਇਆ ਜਾਂਦਾ ਹੈ ਪ੍ਰਚਾਰ ਪ੍ਰਸਾਰ ਕਰਕੇ, ਉਹਨਾਂ ਲੋਕਾਂ ਨੂੰ ਸਤਿਗੁਰੂ ਜੀ ਸਿੱਧੇ ਰਸਤੇ ਪਾਉਣ ਲਈ ਗਏ। ਸਤਿਗੁਰਾਂ ਦੇ ਨਾਲ ਚਰਚਾ ਹੋਈ ਜੋਗੀਆਂ ਦੀ, ਗੋਸ਼ਟ ਹੋਈ ਹੈ। ਸਾਰੇ ਗੁਰੂ ਮਹਾਰਾਜ ਦੇ ਚਰਨੀ ਡਿੱਗੇ ਫਿਰ ਹਾਰ ਖਾ ਕੇ, ਹਾਰ ਮੰਨ ਕੇ ਖਿਮਾ ਮੰਗੀ। ਮਹਾਰਾਜ ਨੇ ਉਪਦੇਸ਼ ਕੀਤਾ, ਸੱਚਾ ਜੋਗ ਕਮਾਓ। ਮਹਾਰਾਜ ਜੀ ਕਹਿੰਦੇ ਜੋ ਸੱਚਾ ਜੋਗ ਹੈ ਉਹ ਕਮਾਓ। ਕਿਉਂ ਕਹਿੰਦੇ ਵੀ ਝੂਠੇ ਜੋਗ ਕਮਾ ਕੇ ਲੋਕਾਂ ਨੂੰ ਮਗਰ ਲਾਇਆ। ਇਸ ਤਰ੍ਹਾਂ ਇੱਥੋਂ ਦਿਗ ਵਿਜੈ ਪ੍ਰਾਪਤ ਕਰਕੇ ਆਪ ਮੁਲਤਾਨ ਵੱਲ ਸਤਿਗੁਰੂ ਜੀ ਗਏ। ਫਿਰ ਇੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਅਚਲ ਤੋਂ ਚੱਲ ਕੇ ਨਾ ਮਹਾਰਾਜ ਮੁਲਤਾਨ ਚਲੇ ਗਏ। ਕਰਤਾਰਪੁਰ ਤੋਂ ਬਟਾਲੇ ਜਾਣ ਦੀ ਔਰ ਸ਼ਿਵਰਾਤਰੀ ਉੱਥੇ ਸਾਰੇ ਹੀ ਗੁਰੂ ਦੇ ਪਿਆਰੇ ਸਿੱਧ ਜੋਗੀ ਸਾਰੇ ਇਕੱਠੇ ਹੋਏ। ਕਈ ਦਿਨ ਚਰਚਾ ਹੋਈ ਗੁਰੂ ਮਹਾਰਾਜ ਜੀ ਦੀ। ਗੁਰੂ ਮਹਾਰਾਜ ਜੀ ਦੇ ਸਾਰੇ ਹੀ ਬਚਨ ਅੱਗੇ ਸਭ ਹਾਰ ਗਏ ਸਨ। ਹੁਣ ਸਤਿਗੁਰੂ ਜੀ ਅਚਲ ਬਟਾਲੇ ਤੋਂ ਸਤਿਗੁਰੂ ਜੀ ਮੁਲਤਾਨ ਆਏ। ਇਸ ਮੁਸਲਮਾਨ ਪੀਰਾਂ ਫਕੀਰਾਂ ਦਾ ਵੱਡਾ ਗੜ੍ਹ ਸੀ ਮੁਲਤਾਨ। ਇਹ ਜਿਹੜਾ ਮੁਲਤਾਨ ਦੇਸ਼ ਸੀ ਨਾ, ਪੀਰਾਂ ਫਕੀਰਾਂ ਦਾ ਵੱਡਾ ਗੜ੍ਹ ਸੀ ਇੱਥੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇੱਕੋ ਹੀ ਵਰਤਾਰਾ। ਇੱਥੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਜੀ ਨੇ ਫਿਰ ਕੀਰਤਨ ਕੀਤਾ। ਇੱਥੇ ਇੱਕ ਪੀਰ ਬਹਿਲੋਲਦੀਨ ਦੇ ਮੁਰੀਦ ਸੁਣ ਕੇ ਮਸਤ ਹੋ ਗਏ ਸਤਿਗੁਰੂ ਜੀ ਦੇ ਕੀਰਤਨ ਸੁਣ ਕੇ। ਪੀਰ ਨੂੰ ਜਾ ਕੇ ਦੱਸਿਆ ਉਹਨਾਂ ਨੇ। ਪੀਰ ਨੂੰ ਸੁਣ ਕੇ ਫਿਕਰ ਪੈ ਗਿਆ ਕਿ ਉਸ ਨੇ ਇੱਕ ਬੁਝਾਰਤ ਪਾਈ ਤਾਂ ਸਾਰੇ ਲੋਕ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਜੀ ਵੱਲ ਹੋ ਗਏ। ਇੱਕ ਬੁਝਾਰਤ ਪਾਈ, ਉਹਦਾ ਭਾਵ ਸੀ ਵੀ ਇੱਕ ਗੱਲਾਂ ਸੁਣਾਈਆਂ ਨੇ। ਮੈਂ ਕਿੰਨੇ ਚਿਰ ਦਾ ਇੱਥੇ ਫਕੀਰ ਬਣਿਆ ਬੈਠਾ ਹਾਂ, ਕਿੰਨੇ ਇੱਥੇ ਪੀਰ ਫਕੀਰ ਰਹਿੰਦੇ ਨੇ, ਪਰ ਕਹਿੰਦੇ ਵੀ ਇੱਕ ਫਕੀਰ ਐਸਾ ਆਇਆ, ਗੁਰੂ ਦੇ ਪਿਆਰੇ ਮੁਰੀਦ ਨੇ ਜਾ ਕੇ ਬਹੁਤ ਬਹੁਤ ਹੀ ਅਤਿ ਸੁੰਦਰ ਵਾਕ ਸਤਿਗੁਰੂ ਜੀ ਨੇ ਉਚਾਰਨ ਕਰਕੇ ਪਿਆਲਾ ਪੂਰ ਦੂਧ ਕਾ ਘਾਲਾ, ਲੈ ਮੁਰੀਦ ਨਾਨਕ ਦਰ ਚਾਲਾ। ਦੁੱਧ ਦਾ ਭਰ ਕੇ ਪਿਆਲਾ ਨਾ ਮੁਰੀਦ ਹੱਥ ਘੱਲ ਦਿੱਤਾ ਪੀਰ ਨੇ, ਜਿਸ ਦਾ ਭਾਵ ਸੀ ਕਿ ਇਹ ਸ਼ਹਿਰ ਪੀਰਾਂ ਨਾਲ ਦੁੱਧ ਦੇ ਭਰੇ ਪਿਆਲੇ ਵਾਂਗੂ ਪੂਰਾ ਭਰਿਆ ਭਰਿਆ ਹੈ, ਇੱਥੇ ਹੋਰ ਕਿਸੇ ਦੀ ਲੋੜ ਨਹੀਂ। ਉਸ ਪੀਰ ਨੇ ਕਹਿਣਾ ਕੀਤਾ, ਆਪਣੇ ਮੁਰੀਦ ਨੂੰ ਹੱਥ ਘੱਲਿਆ ਦੁੱਧ ਦਾ ਕੌਲਾ ਭਰ ਕੇ। ਇਹਦਾ ਮਤਲਬ ਇਹ ਸੀ ਪੀਰ ਦਾ ਵੀ ਸਾਡੇ ਨਗਰ ਦੇ ਵਿੱਚ, ਸਾਡੇ ਮੁਲਤਾਨ ਦੇ ਵਿੱਚ ਪੀਰ ਫਕੀਰ ਪੂਰੇ ਕਹਿੰਦੇ ਵੀ ਹਨ, ਸਾਨੂੰ ਦੂਸਰਿਆਂ ਦੀ ਲੋੜ ਨਹੀਂ, ਇੱਥੇ ਤੇਰੀ ਸਮਾਈ ਨਹੀਂ ਚਾਹੀਦੀ, ਤੇਰੀ ਇੱਥੇ ਕੋਈ ਗੱਲ ਨਹੀਂ ਚਾਹੀਦੀ। ਇਸ ਤਰ੍ਹਾਂ ਕਹਿਣ ਲੱਗੇ। ਸਾਹਿਬਾਂ ਨੇ ਵੀ ਇਸ ਬੁਝਾਰਤ ਦਾ ਉੱਤਰ ਉਸੇ ਤਰ੍ਹਾਂ ਦਿੱਤਾ। ਫਿਰ ਮਹਾਰਾਜ ਜੀ ਨੇ ਫੂਲ ਚੰਬੇਲੀ ਕੋ ਇੱਕ ਲੀਨੋ, ਮਹਾਰਾਜ ਨੇ ਇੱਕ ਚਮੇਲੀ ਦਾ ਫੁੱਲ ਲਿਆ। ਤਹ ਪ੍ਰਕਾਰ ਤਹ ਛਰਨ ਕੀਨੋ, ਚੰਬੇਲੀ ਦਾ ਇੱਕ ਫੁੱਲ ਭਰੇ ਹੋਏ ਪਿਆਲੇ ਤੇ ਰੱਖ ਕੇ ਨਾ ਸਤਿਗੁਰੂ ਜੀ ਨੇ ਉਹੀ ਦੁੱਧ ਦਾ ਜਿਹੜਾ ਕੌਲਾ ਭਰਿਆ ਵਾਪਸ ਕਰ ਦਿੱਤਾ। ਭਰੇ ਭਰਾਇਆ ਸਤਿਗੁਰੂ ਜੀ ਨੇ ਵਾਪਸ ਕਰ ਦਿੱਤਾ, ਵਿੱਚ ਇੱਕ ਚਮੇਲੀ ਦਾ ਫੁੱਲ ਪਾਤਾ। ਜਵਾਬ ਸੀ ਕਿ ਜਿਸ ਤਰ੍ਹਾਂ ਫੁੱਲ ਦੁੱਧ ਦੇ ਉੱਤੇ ਸਮਾ ਰਿਹਾ ਹੈ ਅਤੇ ਨਿਰਲੇਪ ਹੈ, ਇਸੇ ਤਰ੍ਹਾਂ ਅਸੀਂ ਮੁਲਤਾਨ ਦੀ ਜ਼ਿਆਰਤ ਕਰਨ ਜਾਵਾਂਗੇ, ਫੁੱਲ ਵਾਂਗੂ ਤੁਹਾਡੇ ਉੱਪਰ ਰਹਿ ਕੇ ਮਹਿਕ ਦਿਆਂਗੇ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਘਬਰਾਉਣ ਦੀ ਕੋਈ ਲੋੜ ਨਹੀਂ, ਤੁਸੀਂ ਨਾ ਘਬਰਾਓ। ਮੇਲਿਓ ਬਾਬਾ ਉੱਠਿਆ ਫਿਰ ਮੁਸਤਾਨੇ ਭਾਵ ਮੁਲਤਾਨੇ ਦੀ ਜ਼ਿਆਰਤ ਜਾਈ। ਮਹਾਰਾਜ ਜੀ ਫਿਰ ਉਸ ਮੁਲਤਾਨ ਦੇ ਦੇਸ਼ ਵਿੱਚ ਜ਼ਿਆਰਤ ਸਤਿਗੁਰੂ ਜੀ ਨੇ ਜਾ ਕੇ ਜਗਾਉਣਾ ਕੀਤਾ। ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ। ਬਾਬੇ ਕੱਢ ਕਰ ਬਗਲ ਤੇ ਚੰਬੇਲੀ ਦੁੱਧ ਵਿੱਚ ਮਿਲਾਈ, ਜਿਉਂ ਸਾਗਰ ਵਿੱਚ ਗੰਗ ਸਮਾਈ। ਇਸ ਜਵਾਬ ਨੂੰ ਸਮਝ ਕੇ ਕੁਛ ਮੁਖੀ ਪੀਰਾਂ ਨੇ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਦੇ ਬਚਨ ਨੂੰ ਉਹਨਾਂ ਦੇ ਨਾਲ ਬਹਿਸ ਕਰਨ ਵਾਸਤੇ ਆਰੰਭ ਕਰ ਦਿੱਤੀ। ਕਈ ਸਵਾਲ ਕੀਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਜਿਨ੍ਹਾਂ ਦਾ ਜਵਾਬ ਸਤਿਗੁਰੂ ਜੀ ਨੇ ਬੜੇ ਸੁਚੱਜੇ ਢੰਗ ਨਾਲ ਦਿੱਤਾ ਉਹਨਾਂ ਨੂੰ। ਅਖੀਰ ਦੇ ਵਿੱਚ ਕੀ ਹੋਇਆ, ਪੀਰ ਹਾਰ ਗਏ। ਫਿਰ ਕੋਈ ਵੀ ਜਵਾਬ ਨਾ ਆਇਆ ਸਤਿਗੁਰੂ ਜੀ ਦਾ। ਜੋ ਸਤਿਗੁਰੂ ਜੀ ਸਵਾਲ ਦਾ ਜਵਾਬ ਦੇ ਦਿੰਦੇ ਸਨ, ਜਦੋਂ ਸਤਿਗੁਰੂ ਜੀ ਦੀ ਵਾਰੀ ਆਈ, ਤਾਂ ਸਾਰਿਆਂ ਦਾ ਗੁਰੂ ਦੇ ਪਿਆਰੋ ਹਾਰ ਮੰਨਣਾ ਹੋ ਗਿਆ। ਪਰ ਹੰਕਾਰ ਦਾ ਪਤਾ ਹੋਇਆ ਕਿ ਬੜੀ ਬੰਦਗੀ ਕਰਨ ਵਾਲਾ ਪੀਰ, ਜਿਸ ਦੀ ਬੰਦਗੀ ਦਾ ਨਕਸ਼ਾ ਇਸ ਅਟਲ ਹੁਕਮ ਵਾਂਗੂ ਸੀ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਨਾਨਕ ਨੈਫਲ ਜਾਤ ਤਹਿ ਜਿਉ ਕੁੰਚਰ ਇਸਨਾਨ। ਮਹਾਰਾਜ ਜੀ ਕਹਿੰਦੇ ਹੰਕਾਰ ਕਰਨ ਨਾਲ ਚਾਹੇ ਤੀਰਥਾਂ ਤੇ ਜਾਵੇ, ਹੰਕਾਰੀ ਇਨਸਾਨ ਜਿਹੜਾ ਹੈ ਚਾਹੇ ਤੀਰਥਾਂ ਤੇ ਜਾਵੇ, ਚਾਹੇ ਵਰਤ ਕਰੇ ਅਰ ਦਾਨ ਕਰ, ਮਨ ਮੈ ਧਰੈ ਗੁਮਾਨ, ਮਨ ਵਿੱਚ ਗੁਮਾਨ ਹੈ, ਮਨ ਵਿੱਚ ਹੰਕਾਰ ਹੈ, ਭਜਨ ਬੰਦਗੀ ਕਰੇ ਹੰਕਾਰ ਹੈ। ਤਾਂ ਮਹਾਰਾਜ ਜੀ ਕਹਿੰਦੇ ਨਾਨਕ ਨੈਫਲ ਜਾਤ ਤੇ ਜੇ ਜਿਉ ਕੁੰਚਰ ਇਸਨਾਨ। ਇਉਂ ਇਸ ਦੀ ਬੰਦਗੀ ਹੰਕਾਰ ਕਰਨ ਨਾਲ ਬਿਰਥੀ ਜਾ ਰਹੀ ਸੀ। ਇਹਨਾਂ ਪੀਰਾਂ ਫਕੀਰਾਂ ਨੇ ਬੰਦਗੀ ਤਾਂ ਕੀਤੀ, ਪਰ ਹੰਕਾਰ ਬਹੁਤ ਸੀ ਇਹਨਾਂ ਦੇ ਅੰਦਰ। ਇਹ ਪੀਰ ਬਹੁਲੀਦੀਨ ਕਹਿਣ ਲੱਗਾ ਗੁਰੂ ਮਹਾਰਾਜ ਨੂੰ ਕਿ ਮੇਰੀ ਖੁਦਾਬੰਦ ਕਰੀਮ ਨਾਲ ਬੜੀ ਪਹੁੰਚ ਹੈ, ਪਰਮਾਤਮਾ ਦੇ ਘਰ ਦੇ ਵਿੱਚ ਮੇਰੀ ਪਹੁੰਚ ਹੈ। ਕਹਿਣ ਲੱਗਿਆ ਮੰਗੋ ਜੋ ਕੁਛ ਮੰਗਣਾ ਤੁਸੀਂ। ਪੀਰ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਨੂੰ, ਜੇ ਮੈਂ ਖੁਦਾ ਕੋਲੋਂ ਲੈ ਕੇ ਜੋ ਵੀ ਆਪ ਮੰਗੋਗੇ। ਪੀਰ ਫਕੀਰ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ, ਤੁਸੀਂ ਸਾਡੇ ਕੋਲੋਂ ਮੰਗੋ ਤਾਂ ਸਹੀ। ਜਿਵੇਂ ਅੱਜ ਕੱਲ੍ਹ ਸਿਆਣੇ ਕਹਿ ਦਿੰਦੇ ਨੇ ਮੰਗੋ ਕੀ ਮੰਗਦੇ ਹੋ, ਤੇ ਦੇ ਇੰਨਾ ਕੁਛ ਦੇਣ ਵਾਲੇ ਹੋਣ ਫਿਰ ਕਿਉਂ ਗੁਰੂ ਦੇ ਪਿਆਰਿਓ ਟੋਟਣ ਹਿਲਾਉਣ, ਕਿਉਂ ਚਿਮਟੇ ਕੁੱਟਣ, ਜੇ ਹੋਵੇ ਕੁਛ ਪੱਲੇ, ਕਿਉਂ ਲੋਕਾਂ ਨੂੰ ਗੁੰਮਰਾਹ ਕਰਨ। ਇਸੇ ਤਰ੍ਹਾਂ ਇਹ ਪੀਰ ਵੀ ਜਿਹੜੇ ਸਨ ਲੋਕਾਂ ਨੂੰ ਠੱਗਣ ਵਾਸਤੇ ਬੈਠੇ ਸਨ। ਪੀਰ ਤੇ ਫਕੀਰ ਬਣੇ ਬੈਠੇ ਸਨ, ਬੰਦਗੀ ਤਾਂ ਸੀ ਪਰ ਬੰਦਗੀ ਦੇ ਵਿੱਚ ਹੰਕਾਰ ਸੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣ ਲੱਗੇ ਸਾਡੀ ਉਸ ਖੁਦਾ ਤੱਕ ਸਾਡੀ ਪਹੁੰਚ ਹੈ, ਖੁਦਾਬੰਦ ਕਰੀਮ ਨਾਲ ਸਾਡੀ ਪਹੁੰਚ ਹੈ, ਮੰਗੋ ਜੋ ਕੁਛ ਮੰਗਣਾ ਹੈ, ਜੇ ਮੈਂ ਖੁਦਾ ਕੋਲੋਂ ਲੈ ਦੇਵਾਂ। ਮੈਂ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਇੱਕ ਪਾ ਗਰੀਬੀ ਮੰਗ ਲਾ। ਫਿਰ ਮਹਾਰਾਜ ਜੀ ਨੇ ਫਿਰ ਮੰਗ ਹੀ ਲਿਆ, ਕਹਿੰਦੇ ਇੱਕ ਪਾ ਗਰੀਬੀ ਮੰਗ ਲੈ।
ਕਹਿੰਦੇ ਵੀ ਇੱਕ ਪਾ ਗਰੀਬੀ ਲੈ ਦਿਓ ਖੁਦਾ ਕੋਲੋਂ। ਪੀਰ ਕਹਿਣ ਲੱਗਾ, ਗਰੀਬੀ ਤਾਂ ਕੋਈ ਮੰਗਦਾ ਹੀ ਨਹੀਂ, ਤੁਸੀਂ ਕਿਉਂ ਗਰੀਬੀ ਮੰਗਦੇ ਹੋ? ਗਰੀਬੀ ਤਾਂ ਕੋਈ ਮੰਗਦਾ ਨਹੀਂ, ਕੋਈ ਵੱਡੀ ਮੰਗ ਮੰਗੋ। ਮਹਾਰਾਜ ਕਹਿੰਦੇ ਨਹੀਂ, ਜੇ ਤੂੰ ਲੈ ਕੇ ਦੇ ਸਕਦਾ, ਸਾਡੀ ਝੋਲੀ ਵਿੱਚ ਗਰੀਬੀ ਮੰਗ ਕੇ ਪਾ ਦੇ। ਜੇ ਤੇ ਤੇਰਾ ਖੁਦਾ ਗਰੀਬੀ ਝੋਲੀ ਵਿੱਚ ਪਾ ਦੇਵੇਗਾ, ਮੈਂ ਸਵੀਕਾਰ ਕਰ ਲਵਾਂਗਾ। ਗੁਰੂ ਦੇ ਪਿਆਰਿਓ, ਗੁਰੂ ਜੀ ਕਹਿਣ ਲੱਗੇ ਗਰੀਬੀ ਹੀ ਚਾਹੀਦੀ ਹੈ, ਹੋਰ ਕੁਛ ਨਹੀਂ। ਇਹ ਸੁਣ ਕੇ ਪੀਰ ਜਾ ਜੁੜਿਆ ਖੁਦਾ ਦੇ ਨਾਲ ਤੇ ਆਪਣੀ ਆਵਾਜ਼ ਵਿੱਚ ਨਾਨਕ ਨੂੰ ਗਰੀਬੀ ਦੇਣ ਦੀ ਸਿਫਾਰਸ਼ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਖੁਦਾ ਨੂੰ ਕਹਿੰਦਾ ਹੈ, ਇੱਕ ਕਹਿੰਦਾ ਫਕੀਰ ਆਇਆ ਹੈ ਖੁਦਾ, ਉਹ ਗਰੀਬੀ ਮੰਗ ਰਿਹਾ ਹੈ। ਸਿਫਾਰਸ਼ ਕੀਤੀ ਪਰਮਾਤਮਾ ਖੁਦਾ ਦੇ ਚਰਨਾਂ 'ਚ। ਕੁਛ ਚਿਰ ਬਹਿ ਕੇ ਜਵਾਬ ਉਡੀਕਦਾ ਰਿਹਾ ਖੁਦਾ ਤੋਂ। ਆਖਰ ਖੁਦਾਈ ਫਰਮਾਨ ਹੋਇਆ, ਫਿਰ ਖੁਦਾ ਵੱਲੋਂ ਫਰਮਾਨ ਹੋਇਆ, ਸਾਡਾ ਭੰਡਾਰਾ ਗਰੀਬੀ ਤੋਂ ਖਾਲੀ ਹੈ, ਗਰੀਬੀ ਸਾਰੇ ਨਾਨਕ ਤਪਾ ਲੈ ਗਿਆ ਹੈ। ਅੱਗੋਂ ਖੁਦਾ ਨੇ ਜਵਾਬ ਦਿੱਤਾ, ਸਾਰੀ ਗਰੀਬੀ ਹੀ ਨਾਨਕ ਲੈ ਗਿਆ ਹੈ, ਗਰੀਬੀ ਦਾ ਧਨੀ ਉਹੀ ਹੈ। ਨਾਨਕ ਧਨੀ ਗਰੀਬੀ ਸੰਧਾ, ਉਸ ਸਮ ਹੋਰ ਨਾ ਕੋਈ, ਹੋਰ ਕੋਈ ਗਰੀਬੀ ਲੈ ਕੇ ਨਹੀਂ ਗਏ, ਸਾਰੀ ਗਰੀਬੀ ਹੀ ਨਾਨਕ ਲੈ ਗਿਆ। ਸਾਡੇ ਕੋਲ ਹੁਣ ਕੋਈ ਗਰੀਬੀ ਨਹੀਂ ਹੈ। ਪਰਮਾਤਮਾ ਨੇ, ਖੁਦਾ ਨੇ ਜਵਾਬ ਦਿੱਤਾ ਫਕੀਰ ਨੂੰ, ਤੂੰ ਵੀ ਸਰਨ ਉਸੇ ਦੀ ਜਾ ਪਾਓ। ਖੁਦਾ ਨੇ ਕਹਿ ਦਿੱਤਾ ਉਸ ਦੀ ਚਰਨੀ ਪਾਓ ਤੁਸੀਂ। ਮਿਲੇ ਜੇ ਤੈਨੂੰ ਢੋਈ, ਤੈਨੂੰ ਢੋਈ ਮਿਲ ਜਾਵੇਗੀ, ਤੇਰੀ ਭਗਤੀ ਕੀਤੀ ਸੰਪੂਰਨ ਹੋ ਜਾਏਗੀ ਜੇ ਤੂੰ ਨਾਨਕ ਦੀ ਸਰਨੇ ਪੈ ਜਾਏਗਾ। ਫਕੀਰ ਸੁਣ ਕੇ ਹੈਰਾਨ ਹੋ ਗਿਆ। ਖੁਦਾ ਦੀ ਇਹ ਆਵਾਜ਼ ਸੁਣ ਕੇ ਨਾ ਫਕੀਰ ਹੈਰਾਨ ਹੋਇਆ। ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਪੀਰ ਚਰਨਾਂ ਤੇ ਢਹਿ ਪਿਆ। ਫਿਰ ਇਹ ਫਕੀਰ ਨਾ ਚਰਨਾਂ ਤੇ ਢਹਿ ਪਿਆ। ਆਖਰ ਇਸ ਕੌਤਕ ਨੂੰ ਵੇਖ ਕੇ ਸਾਰਿਆਂ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਸਜਦਾ ਕੀਤਾ। ਆਪਣੇ ਜੋ ਵੀ ਗੁਸਤਾਖੀ ਹੋਈ ਹੈ ਉਸ ਦੀ ਮਾਫੀ ਮੰਗੀ।
ਕਹਿਣ ਲੱਗੇ ਸਾਰੇ ਫਕੀਰ ਪੀਰ ਮਿਲ ਕੇ, ਜੋ ਵੀ ਸਾਡੇ ਕੋਲੋਂ ਗੁਸਤਾਖੀ ਹੋਈ ਹੈ ਮਹਾਰਾਜ, ਸਾਨੂੰ ਮਾਫੀ ਦਿਓ। ਗੁਰੂ ਮਹਾਰਾਜ ਨੇ ਉਹਨਾਂ ਨੂੰ ਸੱਚੀ ਫਕੀਰੀ ਤੇ ਬੰਦਗੀ ਦਾ ਰਾਹ ਦੱਸਿਆ ਫਿਰ ਅਤੇ ਕਰਤਾਰਪੁਰ ਗੁਰੂ ਮਹਾਰਾਜ ਜੀ ਵਾਪਸ ਆ ਗਏ।